ਹੈਲੋ ਗਾਇਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਸੀਂ ਦੇਖ ਰਹੇ ਹੋ Tention Free Gill। ਤੇ ਇਹ ਹੈਗਾ ਸਾਡਾ ਪਿੰਡ ਧੰਦੋਈ। ਤੇ ਇੱਥੇ ਹਰ ਸਾਲ ਬਾਬਾ ਜੀ ਦੀ ਬਰਸੀ ਮਨਾਈ ਜਾਂਦੀ ਆ। ਤੇ ਗਾਇਸ, ਇਹ ਸਾਡੇ ਪਿੰਡ ਦਾ ਗੁਰਦੁਆਰਾ ਸਾਹਿਬ ਤੇ ਇਹ ਲੰਗਰ ਹਾਲ ਹੈ। ਤੇ ਇਹ ਗੁਰਦੁਆਰਾ ਬਾਬਾ ਲੱਲਾ ਜੀ ਦਾ ਆ। ਤੇ ਇੱਥੇ ਹਰ ਸਾਲ ਉਹਨਾਂ ਦੇ ਜਨਮ ਦਿਨ ਤੇ ਪਾਠ ਰਖਾਏ ਜਾਂਦੇ ਆ ਤੇ ਖੁੱਲ੍ਹੇ ਲੰਗਰ ਲਾਏ ਜਾਂਦੇ ਆ। ਸੋ ਗਾਇਸ, 3 ਦਿਨ ਦਾ ਪਾਠ ਰਖਾਇਆ ਜਾਂਦਾ ਆ ਤੇ ਇਹ 3 ਦਿਨਾਂ ਦੇ ਵਿੱਚ ਸਾਰਿਆਂ ਦੇ ਘਰ ਦੇ ਚੁੱਲ੍ਹੇ ਬੰਦ ਕੀਤੇ ਜਾਂਦੇ ਆ ਕਿ ਗੁਰਦੁਆਰਾ ਸਾਹਿਬ ਆਓ, ਲੰਗਰ ਪਕਾਓ ਤੇ ਨਾਲੇ ਛਕੋ ਤੇ ਨਾਲੇ ਛਕਾਓ। ਤੇ 3 ਦਿਨ ਕੋਈ ਵੀ ਆਪਣੇ ਘਰੇ ਅੱਗ ਨਹੀਂ ਬਾਲਦਾ ਗਾ। ਸਾਰੇ ਗੁਰਦੁਆਰੇ, ਜਿੱਦਾਂ ਆਪਾਂ ਘਰ ਵਿੱਚ ਕੰਮ ਕਰਦੇ ਨਾ ਆਪਣੇ, ਇੱਦਾਂ ਹੀ ਗੁਰਦੁਆਰਾ ਸਾਹਿਬ ਆ ਕੇ ਅਸੀਂ ਕਰਦੇ ਹਾਂ। ਸੋ ਗਾਇਸ, ਮੇਰਾ ਇਹ ਵੀਡੀਓ ਪਾਉਣ ਦਾ ਪਰਪਸ ਇਹ ਵੀ ਸੀਗਾ ਕਿ ਆਪਣੇ ਜਿਹੜੇ ਲੋਕ ਵਾ ਜ਼ਿਆਦਾਤਰ ਬਾਹਰ ਜਾਂ ਸ਼ਹਿਰਾਂ 'ਚ ਸ਼ਿਫਟ ਹੋ ਰਹੇ ਆ ਤੇ ਗਾਇਸ, ਪਿੰਡਾਂ 'ਚ ਇਹ ਵਾਲੀ ਮੌਜ ਨਹੀਂ ਲੱਭਦੀ ਗੀ। ਇਹ ਵਾਲਾ ਮਾਹੌਲ ਸਿਰਫ ਪਿੰਡਾਂ 'ਚ ਹੁੰਦਾ ਆ। ਸ਼ਹਿਰਾਂ 'ਚ ਤੇ ਮਹੀਨੇ ਬਾਅਦ ਲੋਕੀ ਗੁਰਦੁਆਰੇ ਜਾਂਦੇ ਹੋਣਗੇ ਤੇ ਪਿੰਡਾਂ 'ਚ ਇਹ ਕਿ ਰੋਜ਼ ਗੁਰਦੁਆਰਾ ਸਾਹਿਬ ਦਰਸ਼ਨ ਕੀਤੇ ਜਾਂਦੇ ਆ। ਤੇ ਪਿੰਡ ਗਾਇਸ ਪਿੰਡ ਹੀ ਹੁੰਦਾ ਆ। ਸੋ ਗਾਇਸ, ਪਤਾ ਨਹੀਂ ਗੁਰਦੁਆਰਾ ਸਾਹਿਬ ਜਾ ਕੇ ਜਦੋਂ ਆਪਾਂ ਲੰਗਰ ਪਕਾਉਂਦੇ ਹਾਂ, ਮਨ ਨੂੰ ਇੰਨਾ ਸਕੂਨ ਮਿਲਦਾ ਨਾ। ਰੋਟੀ ਤਾਂ ਆਪਾਂ ਘਰੇ ਵੀ ਲਾਈ ਦੀ ਆ, ਪਰ ਗੁਰਦੁਆਰਾ ਸਾਹਿਬ ਜਾ ਕੇ ਅਲੱਗ ਹੀ ਫੀਲਿੰਗ ਹੁੰਦੀ ਆ। ਸੋ ਗਾਇਸ, ਸਾਰੇ ਜਣੇ ਸੇਵਾ ਕਰਿਆ ਕਰੋ ਤੇ ਮੇਵਾ ਤੁਹਾਨੂੰ ਜ਼ਰੂਰ ਮਿਲੂਗਾ। ਸੋ ਗਾਇਸ, ਮੈਨੂੰ ਸਪੈਸ਼ਲੀ ਪਿੰਡ ਬਹੁਤ ਪਸੰਦ ਆ ਕਿਉਂਕਿ ਇਹਦੇ ਵਿੱਚ ਸਾਰੇ ਸਾਡੇ ਚਾਚੇ ਤਾਈ ਆ ਤੇ ਸਾਡੇ ਚਾਚੇ ਤਾਏ ਵੀ ਇਕੱਠੇ ਰਹੇ ਸੀ ਤੇ ਹੁਣ ਸਾਡੇ ਚਾਚੇ ਤਾਏ ਦੀਆਂ ਨੂੰਹਾਂ ਸਭ ਇਕੱਠੇ ਰਹਿੰਦੇ ਆ। ਤੇ ਪਿੰਡਾਂ ਥਾਵਾਂ 'ਚ ਇਹ ਬਹੁਤ ਮੌਜ ਵਾ ਕਿ ਜਦੋਂ ਗੁਰਦੁਆਰਾ ਸਾਹਿਬ ਜਾਈਦਾ ਤਾਂ ਸਾਰੇ ਆਪਣਾ ਪਰਿਵਾਰ ਹੀ ਹੁੰਦਾ ਆ।
ਰੱਬ ਦੇ ਪਿਆਰੇ ਹਨ, ਉਹ ਸਾਸ ਗਰਾਸ ਵਾਹਿਗੁਰੂ ਜੀ ਦਾ ਨਾਮ ਜਪਦੇ ਹਨ। ਕਦੇ ਵਾਸਤੇ ਵੀ ਇੱਕ ਛਿਣ ਮਾਤਰ ਸਮਾਂ ਵੀ ਵਾਹਿਗੁਰੂ ਜੀ ਦੇ ਨਾਮ ਨੂੰ ਭੁਲਾਉਂਦੇ ਨਹੀਂ ਹਨ, ਕਿਉਂਕਿ ਉਹ ਇਸ ਤਰ੍ਹਾਂ ਕਹਿੰਦੇ ਹਨ, ਆਖਾਂ ਜੀਵਾ ਵਿਸਰੈ ਮਰ ਜਾਉ। ਕਰਦਾ, ਇੰਨਾ ਪ੍ਰੇਮ ਕਰਦਾ ਹੈ ਘੰਡੇ ਹੇੜੇ ਦੇ ਨਾਲ, ਰਾਗ ਦੇ ਨਾਲ। ਇਸੇ ਪ੍ਰਕਾਰ ਜਿਹੜਾ ਭੰਵਰਾ ਹੈ, ਭੌਰਾ ਕਮਲ ਦੇ ਫੁੱਲ ਦੇ ਨਾਲ ਇੰਨੀ ਪ੍ਰੀਤ ਕਰਦਾ ਹੈ ਕਿ ਜਿਸ ਵੇਲੇ ਫੁੱਲ ਖਿੜਦਾ ਹੈ, ਉਹਦੀ ਸੁਗੰਧੀ ਨੂੰ ਮਾਣਨ ਦਾ ਵਾਸਤੇ, ਮਾਣਨ ਕਰਕੇ ਇਹ ਫੁੱਲ ਦੇ ਉੱਪਰ ਬੈਠ ਜਾਂਦਾ ਹੈ ਤੇ ਇੰਨਾ ਮਗਨ ਹੁੰਦਾ ਹੈ ਕਿ ਉੱਥੋਂ ਉੱਠਦਾ ਨਹੀਂ। ਤੇ ਸ਼ਾਮ ਦੇ
ਸੋ ਗਾਇਸ, ਸਾਡੇ ਗੁਰਦੁਆਰਾ ਸਾਹਿਬ ਮੱਕੀ ਦੀ ਰੋਟੀ ਵੀ ਜ਼ਰੂਰ ਬਣਾਉਂਦੇ ਆ, ਕਣਕ ਦੀ ਨਾਲੇ ਮੱਕੀ ਦੀ। ਸੋ ਗਾਇਸ, ਅਸੀਂ ਬਹੁਤ ਕਿਸਮਤ ਵਾਲੇ ਹਾਂ ਕਿ ਅਸੀਂ ਬਾਬਾ ਲੱਲਾ ਜੀ ਦਾ ਇੱਕ ਪਰਿਵਾਰ ਵਾਂ ਕਿ ਅਸੀਂ ਇਸ ਨਗਰੀ ਦਾ ਹਿੱਸਾ ਬਣੇ ਹਾਂ। ਸੋ ਗਾਇਸ, ਤੁਸੀਂ ਦੇਖਿਆ ਹੋਣਾ ਕਿ ਪਿੰਡਾਂ ਦੀਆਂ ਕੁੜੀਆਂ ਨੂੰ ਰੋਟੀ ਪਾਣੀ ਛੇਤੀ ਆ ਜਾਂਦਾ। ਇੱਕ ਕਾਰਨ ਇਹ ਵੀ ਆ ਕਿ ਉਹ ਗੁਰਦੁਆਰਾ ਸਾਹਿਬ ਜਾ ਕੇ ਲੰਗਰ ਪਕਾਉਂਦੀਆਂ ਵਾ ਤੇ ਇਸੇ ਕਾਰਨ ਰੋਟੀ ਪਾਣੀ ਛੇਤੀ ਕਰਨ ਲੱਗ ਜਾਂਦੀਆਂ ਵਾ। ਤੇ ਮੈਂ ਵੀ ਫਸਟ ਟਾਈਮ ਮੱਕੀ ਦੀ ਰੋਟੀ ਬਣਾਈ ਆ, ਉਹ ਵੀ ਗੁਰਦੁਆਰਾ ਸਾਹਿਬ ਜਾ ਕੇ, ਕਿਉਂਕਿ ਮੈਰਿਜ ਤੋਂ ਬਾਅਦ ਵੀ ਮੰਮੀ ਬਣਾਉਂਦੇ ਆ ਤੇ ਮੈਰਿਜ ਤੋਂ ਪਹਿਲਾਂ ਵੀ ਮੰਮੀ ਉੱਧਰ ਵਾਲੇ ਬਣਾਉਂਦੇ ਹੁੰਦੇ, ਪੇਕੇ ਵਾਲੇ। ਤੇ ਮੈਂ ਵੀ ਪਹਿਲੀ ਵਾਰ ਮੱਕੀ ਦੀ ਰੋਟੀ ਗੁਰਦੁਆਰਾ ਸਾਹਿਬ ਬਣਾਈ ਆ। ਉਹ ਵੀ ਮੈਨੂੰ ਨਹੀਂ ਸੀ ਆਉਂਦੀ, ਪਰ ਮੈਂ ਦੋ ਤਿੰਨ ਫੁਲਕੇ ਜ਼ਰੂਰ ਬਣਾਏ ਸੀ ਗੁਰਦੁਆਰਾ ਸਾਹਿਬ ਜਾ ਕੇ। ਸੋ ਗਾਇਸ, ਹੁਣ ਚੈੱਕ ਕਰਿਓ, ਮੱਕੀ ਰੋਟੀ ਮੈਂ ਬਣਾਉਣ ਲੱਗੀ ਆ ਤੇ ਦੇਖਿਓ ਕਿ ਗੋਲ ਬਣਦੀ ਆ। ਹੁਣ ਚੈੱਕ ਕਰੋ। ਤੇ ਗਾਇਸ, ਜੇ ਮੇਰੀ ਰੋਟੀ ਗੋਲ ਹੋਈ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲੇ ਬੈਲ ਆਈਕਨ ਵੀ ਦਬਾ ਦਿਓ। ਸੋ ਗਾਇਸ, ਆ ਜਾਓ ਪਿੰਡ ਧੰਦੋਈ, ਤੁਹਾਨੂੰ ਪ੍ਰਸ਼ਾਦਾ ਛਕਾਈਏ। ਸੋ ਗਾਇਸ, ਦੇਖੋ, ਮੱਕੀ ਦੀ ਰੋਟੀ ਬਿਲਕੁਲ ਗੋਲ ਹੈ, ਚੈੱਕ ਕਰੋ। ਸੋ ਗਾਇਸ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਦਿਆ ਕਰੋ।
ਸੋ ਗਾਇਸ, ਗੁਰਦੁਆਰਾ ਸਾਹਿਬ ਮੈਂ ਇੰਨੀ ਵੀਡੀਓਜ਼ ਨਹੀਂ ਬਣਾਈ ਸੀ, ਚੰਗਾ ਨਹੀਂ ਲੱਗਦਾ। ਥੋੜ੍ਹੇ ਥੋੜ੍ਹੇ ਸ਼ਾਰਟ ਲਾਏ ਸੀਗੇ ਸਿਰਫ ਤੁਹਾਨੂੰ ਦਿਖਾਉਣ ਦਾ ਕਰਕੇ। ਸੋ ਗਾਇਸ, ਪ੍ਰਸ਼ਾਦਾ ਦੇਖ ਲਓ। ਲੰਗਰ ਵਿੱਚ ਸਿਰਫ ਸਾਡੇ ਗੁਰਦੁਆਰੇ ਬਣਦਾ ਵਾ ਸਾਗ। ਕਮੈਂਟ ਕਰਕੇ ਦੱਸੋ ਕਿੰਨਾ ਕਿੰਨਾ ਦੇ ਗੁਰਦੁਆਰੇ 'ਚ ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ ਬਣਦਾ ਆ। ਲਾਸਟ ਵਾਲੇ ਦਿਨ ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ ਤੇ ਨਾਲ ਪਨੀਰ ਦੀ ਸਬਜ਼ੀ ਤੇ ਨਾਲੇ ਚਾਵਲ ਬਣਾਏ ਸੀਗੇ। ਸੋ ਗਾਇਸ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਵੇ। ਸੋ ਗਾਇਸ, ਗੁਰਦੁਆਰਾ ਸਾਹਿਬ ਸੇਵਾ ਕਰਿਆ ਕਰੋ ਤੇ ਮੇਵਾ ਤੁਹਾਨੂੰ ਜ਼ਰੂਰ ਮਿਲੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਹਾਂ ਫਿਰ ਕਿਸੇ ਹੋਰ ਵਲੌਗ ਵਿੱਚ। ਤਬ ਤੱਕ ਨਮਸਕਾਰ, ਬਾਏ ਬਾਏ।